ਮੈਂ ਨਹੀਂ ਚਾਹੁੰਦਾ ਕਿ ਇਹਨਾਂ ਦੀ ਪਰਵਰਿਸ਼ ਦੇ ਵਿੱਚ ਕੋਈ ਕਮੀ ਆਵੇ। ਮੈਂ ਜਨਮ ਜ਼ਰੂਰ ਇੱਕ ਘਰ ਦੇ ਵਿੱਚ ਲਿੱਤਾ, ਪਰ ਮੇਰੀ ਦੁਨੀਆ 'ਚ ਮਾਵਾਂ ਬਹੁਤ ਨੇ। ਪਰ ਇਹਨਾਂ ਦੀ ਜਿਹੜੀ ਮੰਮੀ ਸੀ, ਉਹ ਪੇਸ਼ੈਂਟ ਦੀ ਵਾਈਫ, ਉਹ ਛੱਡ ਕੇ ਚਲੀ ਗਈ। ਅਰਦਾਸ ਕਰਿਓ ਤੁਸੀਂ ਮਹਾਰਾਜ ਅੱਗੇ ਕਿ ਇਹ ਬੱਚਿਆਂ ਦਾ ਫਿਊਚਰ ਹੈ ਜਿਹੜਾ ਉਹ ਬਹੁਤ ਚੰਗਾ ਬਣੇ। 18 ਸਾਲ ਤੋਂ ਘੱਟ ਵਾਲੇ ਬੱਚੇ ਜਿਹੜੇ ਗੁੰਮ ਜਾਂਦੇ ਨੇ ਜਾਂ ਜਿਨ੍ਹਾਂ ਦੇ ਮਾਪੇ ਦੀ ਮੌਤ ਹੋ ਜਾਂਦੀ ਹੈ, ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਨਹੀਂ, ਉਹਨਾਂ ਨੂੰ ਇਹ ਸੁਸਾਇਟੀ, ਸਰਕਾਰੀ ਸੁਸਾਇਟੀ ਸਾਂਭਦੀ ਹੈ। ਪਰ ਉਹ ਦਾਨ ਜੇ ਇਹਨਾਂ ਬੱਚਿਆਂ ਤੇ ਲੱਗ ਜਾਵੇ, ਇਹਨਾਂ ਦਾ ਭਵਿੱਖ ਬਣ ਜਾਵੇ, ਤਾਂ ਉਹਦੇ ਵਰਗੀ ਕੋਈ ਰੀਸ ਨਹੀਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਗੋਡ ਬਲੈਸ you. ਸਤਿ ਸ਼੍ਰੀ ਅਕਾਲ।
ਹਾਏ ਅਨਮੋਲ ਹੈ।
ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ ਜੀ?
ਹੋਰ ਸਤਿ ਸ੍ਰੀ ਅਕਾਲ ਬੱਚੇ, ਜਿਉਂਦਾ ਰਹਿ ਪੁੱਤ, ਮਹਾਰਾਜ ਵੱਡੀ ਉਮਰ ਕਰੇ ਮੇਰਾ ਸੋਹਣਾ ਬੱਚਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਗੋਡ ਬਲੈਸ you, ਸ਼ੁਕਰ ਸ਼ੁਕਰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ ਜੀ? ਸਤਿ ਸ਼੍ਰੀ ਅਕਾਲ। ਬੈਠੋ ਬੈਠੋ ਬੈਠੋ। ਕਿੱਥੇ ਬੱਚੀ ਕਿੱਥੇ ਹੈ?
ਹਾਂ, ਕਿੱਦਾਂ?
ਵਾਹਿਗੁਰੂ।
ਠੀਕ ਹੈ, ਮੈਂ ਤਾਂ ਅੱਗੇ ਦੇਖਣ ਨੂੰ ਕਰਦੀ, ਮੈਂ ਕਿਹਾ ਅਨਮੋਲ ਨੂੰ ਦੇਖਣਾ ਚੱਲ ਅੱਜ ਤੇ ਇਸ ਅੱਗੇ ਕਰਦੇ ਅੱਜ ਤਾਂ ਬੱਚੇ, ਕੋਈ ਗੱਲ ਨੀ।
ਕਿਵੇਂ ਪੁੱਤਰ? ਵਾਹਿਗੁਰੂ। ਅਰੇ ਨਹੀਂ ਨਹੀਂ ਮਾਤਾ ਜੀ, ਕੋਈ ਗੱਲ ਨਹੀਂ। ਹੋਰ ਠੀਕ ਹੋ?
ਹਾਂ, ਸਭ ਠੀਕ ਹੈ ਪੁੱਤਰ, ਵਧੀਆ।
ਵਾਹਿਗੁਰੂ ਵਾਹਿਗੁਰੂ। ਹੋਰ ਫਿਰ ਪੁੱਤਰ?
ਹਾਂ, ਦਾਦੀ ਚਲ ਗਈ ਇਹਨਾਂ ਬੱਚਿਆਂ ਦੀ ਵਿਚਾਰਿਆਂ ਦੀ।
ਦਾਦੀ ਜਿੰਨਾ ਕਰਕੇ ਗਈ ਇਹਨਾਂ ਦਾ ਮੈਨੂੰ ਲੱਗਦਾ ਕਿਸੇ ਨੇ ਨਹੀਂ ਕਰਨਾ ਸੀ ਇੰਨਾ ਜਿੰਨਾ ਨਾਲ ਦਾਦੀ ਕਰ ਗਈ। ਤੁਸੀਂ ਕੀ ਲੱਗਦੇ ਹੋ ਮਾਤਾ ਜੀ ਉਹਨਾਂ ਦੇ?
ਮੈਂ ਉਹਨਾਂ ਦੀ ਭਾਬੀ ਸੀ, ਨਨਾਣ ਸੀ।
ਅੱਛਾ, ਭਾਬੀ, ਭਾਬੀ।
ਹਾਂਜੀ
ਮਾਮੀ ਜੀ ਸਾਡੇ।
ਅੱਛਾ, ਹੋਰ ਤੁਸੀਂ?
ਹਾਂਜੀ ਹਾਂਜੀ,
ਮੈਂ ਉਹਨਾਂ ਦੀ ਬੇਟੀ ਹਾਂ।
ਅੱਛਾ ਅੱਛਾ, ਉਹਨਾਂ ਦੀ ਬੇਟੀ ਹੋ ਤੁਸੀਂ।
ਬੇਟੀ ਉਹਨਾਂ ਦੀ।
ਤੁਸੀਂ?
ਹਾਂਜੀ,
ਮੈਂ ਗ੍ਰੰਥੀ ਸਿੰਘ
ਅੱਛਾ, ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਦੇ।
ਗ੍ਰੰਥ ਸਿੰਘ ਜੀ, ਹਾਂਜੀ।
ਅੱਛਾ, ਤੁਸੀਂ? ਸਤਿ ਸ਼੍ਰੀ ਅਕਾਲ। ਤੁਸੀਂ ਬਾਈ ਜੀ?
ਮੇਰੇ ਸੱਸ ਸੀ।
ਅੱਛਾ, ਤੁਹਾਡੇ ਸੱਸ ਸੀ।
ਹਾਂਜੀ
ਜਵਾਈ ਸਾਹਿਬ।
ਅੱਛਾ, ਤੁਸੀਂ ਜਵਾਈ ਹੋ।
ਜੀ ਜੀ।
ਹੁਣ ਕੀ ਸੋਚਿਆ ਫਿਰ ਬੱਚਿਆਂ ਦੀ ਜ਼ਿੰਮੇਵਾਰੀ ਦਾ?
ਜ਼ਿੰਮੇਵਾਰੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਬੈਠਣਾ। ਕੀ ਸਮਝਿਆ? ਕਿਉਂਕਿ ਮਾਤਾ ਜੀ ਪਿਛਲੇ ਤਕਰੀਬਨ 7 ਸਾਲਾਂ ਤੋਂ।
ਹਾਂਜੀ, ਸਾਨੂੰ ਪਤਾ ਹੈ ਕਿ ਤੁਹਾਡੇ ਨਾਲ ਹੀ ਸੀ।
ਚੇਅਰ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਚੇਅਰ ਦੀ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਨਹੀਂ, ਦਿਓ ਦਿਓ ਬੇਟਾ, ਦਿਓ।
ਨਹੀਂ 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 ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ
ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੀ ਚੇਅਰ, ਨਹੀਂ, ਰੱਖ ਦਿਓ, ਰੱਖ ਦਿਓ, ਰੱਖ ਦਿਓ, ਕੋਈ ਗੱਲ ਨਹੀਂ।
ਨਹੀਂ, ਲੈ ਲਓ, ਬੱਚੇ ਲੈ ਲੈ ਲਓ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਇੱਦਾਂ ਇੱਦਾਂ ਹੀ ਠੀਕ ਆ ਮੈਂ। ਕੀ ਸੋਚਿਆ ਹੁਣ ਤੁਸੀਂ ਪਰਿਵਾਰ ਬਾਰੇ? ਅਸੀਂ ਤਾਂ ਆਏ ਹਾਂ ਕਿ ਚਲੋ ਮਾਤਾ ਜੀ ਦੇ ਬੱਚਿਆਂ ਦੀ ਜ਼ਿੰਮੇਵਾਰੀ ਕਿੰਨੇ ਸਾਂਭਣੀ ਹੈ, ਕੀ ਕਰਨਾ ਅੱਗੇ, ਸਾਡੇ ਨਾਲ ਟੱਚ 'ਚ ਰਹੇ ਹੋ, ਕੰਟੈਕਟ 'ਚ ਰਹੇ ਹੋ, ਕਿਉਂਕਿ ਜਿਹੜੀ ਦਾਦੀ ਨੇ ਇਹਨਾਂ ਬੱਚਿਆਂ ਕਰਕੇ ਆਪਣਾ ਜੀਵਨ ਸਾਰਾ ਵਾਰਤਾ ਲਾਤਾ, ਤਾਂ ਇਹ ਬੱਚੇ ਨਹੀਂ ਰੁਲਣੇ ਚਾਹੀਦੇ।
ਹਾਂਜੀ ਹਾਂਜੀ ਹਾਂਜੀ
ਹਾਂਜੀ।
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 ਪੈਸਿਆਂ ਦੀ ਕੋਈ ਦਿੱਕਤ ਨਹੀਂ ਆਪਣੇ ਕੋਲ, ਪਰਵਰਿਸ਼ ਦੀ ਕੋਈ ਦਿੱਕਤ ਨਹੀਂ, ਕੁੱਲ ਮਿਲਾ ਕੇ ਬੱਚਿਆਂ ਦਾ ਭਲਾ ਚਾਹੀਦਾ ਆਪਾਂ ਨੂੰ।
ਹੂੰ ਹੂੰ ਹੂੰ। ਬਿਲਕੁਲ, ਹਾਂਜੀ ਬੇਟਾ।
ਔਰ ਜਿੰਨੀਆਂ ਮਰਜ਼ੀ ਦੁਨੀਆ 'ਤੇ ਚਾਚੀਆਂ ਤਾਈਆਂ ਹੋਣ, ਮਾਂ ਨਹੀਂ ਬਣ ਸਕਦੀ ਕੋਈ,
ਬਿਲਕੁਲ।
ਮਾਂ ਜਿੱਦਾਂ ਬੱਚੇ
ਦਾਦੀ ਨਹੀਂ ਬਣਨਾ ਇਹਦੀ ਕਿਸੇ ਨੂੰ।
ਹਾਂਜੀ
ਛੱਡ ਕੇ ਚਲੀ ਗਈ।
ਹਾਂ, ਮਾਂ ਤਾਂ ਬੱਚੇ ਛੱਡ ਗਈ ਸੀ, ਮੈਨੂੰ ਪਤਾ ਹੈ।
ਹਾਂਜੀ।
ਹਾਂਜੀ
ਇਸ ਅੱਜ ਤੋਂ 7 ਕੁ ਸਾਲ ਪਹਿਲਾਂ ਇਹ ਆਏ ਸੀ ਸਾਡੇ ਕੋਲ, ਇਹਨਾਂ ਦੇ ਪਾਪਾ ਦਾ ਕਿਡਨੀ ਟਰਾਂਸਪਲਾਂਟ ਹੋਣਾ ਸੀ ਅਤੇ ਉਦੋਂ ਕਿਡਨੀ ਦੇਣੀ ਸੀ ਇਹਨਾਂ ਦੀ ਮਦਰ ਨੇ, ਫਿਰ ਮਦਰ ਨੇ ਕਿਡਨੀ ਦਿੱਤੀ ਨਹੀਂ, ਉਹ ਛੱਡ ਕੇ ਚਲੀ ਗਈ।
ਹਾਂਜੀ। ਜੀ, ਹਾਂਜੀ ਹਾਂਜੀ, ਪਤਾ ਸੀ। ਜੀ। ਹੂੰ ਹੂੰ ਹੂੰ। ਛੱਡ ਕੇ ਚਲ ਗਈ ਸੀ।
ਅਤੇ ਫਿਰ ਕਿਡਨੀ ਤਿਆਰ ਦੇਣ ਲਈ ਹੋਈ ਇਹਨਾਂ ਦੀ ਮਾਂ, ਦਾਦੀ।
ਹੂੰ ਹੂੰ। ਹਾਂਜੀ
ਫਿਰ ਉਹਨਾਂ ਦੀ ਕਿਡਨੀ ਮੈਚ ਜਦੋਂ ਹੋਈ ਕਰਾਉਣ ਲਈ, ਤਾਂ ਫਿਰ ਮੁੰਡਾ ਪੂਰਾ ਹੋ ਗਿਆ।
ਹਾਂਜੀ
ਫਿਰ ਮਾਤਾ ਨੂੰ ਅਧਰੰਗ ਦਾ ਅਟੈਕ ਆ ਗਿਆ, ਹਾਰਟ ਦੀ ਦਿੱਕਤ ਆ ਗਈ। ਤਕਰੀਬਨ 5-7 ਸਾਲਾਂ ਤੋਂ ਸਾਰਾ ਇਹਨਾਂ ਦਾ ਦਵਾਈਆਂ ਦਾ, ਇਲਾਜ ਦਾ, ਮਾਤਾ ਵਿਲਕਦੀ ਰਹੀ। ਪਰ ਤੁਸੀਂ ਮੈਨੂੰ ਕਦੇ ਦਰਸ਼ਨ ਨਹੀਂ ਦਿੱਤੇ, ਤੁਸੀਂ ਨਹੀਂ ਕਦੀ ਆਏ ਮੇਰੇ ਕੋਲ ਉੱਥੇ।
ਅਸੀਂ ਦੂਰ ਬਹੁਤ ਸੀ ਨਾ ਫਿਰ।
ਪਰ 7-8 ਸਾਲਾਂ 'ਚ ਕਦੀ ਇੱਕ ਵਾਰੀ ਚੱਕਰ ਲਾ ਲੈਂਦੇ ਨਾ। ਮੈਨੂੰ ਤਾਂ ਇਸ ਘਰ 'ਚ ਵੜ ਕੇ ਪਤਾ ਲੱਗਿਆ ਕਿ ਉਹਦੇ ਰਿਸ਼ਤੇਦਾਰ ਵੀ ਹੈਗੇ ਸੀ,
ਆਉਂਦੇ ਸੀ ਅਸੀਂ
ਹੈ।
ਹਾਂਜੀ ਹਾਂਜੀ।
ਮੰਮੀ ਜੀ ਨੂੰ ਮਿਲ ਕੇ ਤੇ
ਮੈਨੂੰ ਨਹੀਂ ਪਤਾ ਸੀ।
ਇਹ ਡਿਊਟੀ ਤੇ ਨੌਕਰੀ ਹੈ।
ਫਿਰ ਮੈਂ ਜੋਬ ਕਰਦਾ ਨਾ ਜੀ।
ਪਰ 7-8 ਸਾਲ ਹੋ ਗਏ, ਕੋਈ ਇੱਕ ਅੱਧੀ ਵਾਰੀ ਬੰਦਾ।
ਮੰਮੀ ਜੀ ਨੂੰ ਮਿਲ ਕੇ ਚਲੇ ਜਾਣ।
ਉੱਥੇ ਕਦੇ ਫਿਰ ਆਉਣ ਨਹੀਂ ਹੋਇਆ, ਘਰ ਤਾਂ ਆਉਂਦੇ ਰਹੀਦਾ।
ਆਂਦੇ ਰਹੀਦਾ, ਮੰਮੀ ਜੀ ਨੂੰ ਮਿਲ ਕੇ ਚਲੇ ਜਾਂਦੇ ਹੈਗੇ।
ਹਾਂਜੀ। ਆ ਹੁਣ ਵੀ ਅਸੀਂ ਤਾਂ ਮਿਲਣ ਹੀ ਆਏ ਸੀ।
ਆ ਬੇਟੀ ਹੈ, ਜਵਾਈ ਇਹਨਾਂ ਦਾ
ਅੱਛਾ,
ਹਾਂ, ਇਹ ਤਾਂ
ਮਿਲਣ ਆਏ ਸੀ ਸਾਡੇ
ਕੋਲ ਹੀ
ਫਿਰ ਵੀ
ਇਹਨਾਂ ਦੇ ਜਿਹੜੇ ਮੈਨੂੰ ਮਾਤਾ ਨੇ ਆਪਣੀ ਗੁਆਂਢੀ, ਅੱਛਾ ਤੁਸੀਂ ਹੋ ਭੈਣੇ? ਅੱਛਾ, ਤੁਹਾਡੇ ਤੇ ਜ਼ਿੰਮੇਵਾਰੀ ਦਿੱਤੀ ਸੀ ਨਾ ਉਹਨਾਂ ਨੇ ਸਾਰੀ। ਅੱਛਾ ਜੀ, ਕੀ ਫਿਰ ਹੁਣ ਕੀ ਸਲਾਹ ਹੈ ਤੁਹਾਡੀ ਸਾਰਿਆਂ ਦੀ, ਕੀ ਤੁਸੀਂ ਸੋਚਿਆ?
ਇਹਨਾਂ ਤੋਂ ਬਿਨਾਂ ਰਹਿੰਦੀਆਂ ਨਹੀਂ ਬੱਚੀਆਂ।
ਅੱਛਾ ਜੀ।
ਇਹਨਾਂ ਨਾਲ ਸ਼ੁਰੂ ਤੋਂ ਰਹੇ ਆ।
ਅੱਛਾ, ਤੁਸੀਂ ਗੁਆਂਢੀ ਹੋ ਇਹਨਾਂ ਦੇ?
ਹਾਂਜੀ ਮਾਸੀ।
ਹਾਂਜੀ ਹਾਂਜੀ।
ਤੁਹਾਡੇ ਆਪ ਦੇ ਬੱਚੇ?
ਇੱਕ ਹੀ ਬੇਟਾ ਇਹਨਾਂ ਦਾ ਇੱਕ।
ਹਾਂਜੀ, ਮੇਰਾ ਇੱਕੋ ਹੀ ਬੇਟਾ ਹੈ ਜੀ।
ਅੱਛਾ, ਫਿਰ ਤੁਸੀਂ ਸੰਭਾਲਨੇ ਬੱਚੇ ਹੁਣ ਦੋਨੋਂ?
ਇਹ ਕਹਿੰਦੇ ਅਸੀਂ ਸੰਭਾਲ ਲਾਂਗੇ, ਨਹੀਂ ਤੇ ਅਸੀਂ ਵੀ ਨਾਲ ਆ।
ਦੇਖੋ ਜੋ ਮੇਰੀ ਸਲਾਹ ਹੈ, ਪਤਾ ਨਹੀਂ ਤੁਹਾਨੂੰ ਚੰਗੀ ਲੱਗੇ ਕਿ ਮਾੜੀ ਲੱਗੇ, ਇਹਦੀ ਦਾਦੀ ਨੇ ਬਹੁਤ ਦੁੱਖ ਹੰਢਾਇਆ ਜਿੰਦੇ ਜੀ, ਹੈ ਨਾ।
ਹਾਂਜੀ। ਨਹੀਂ ਜੀ, ਤੁਹਾਡੀ ਸਲਾਹ ਨਹੀਂ। ਹਾਂਜੀ, ਬਹੁਤ।
ਅਤੇ ਮੇਰੀ ਅਤੇ ਮੇਰੀ ਟੀਮ ਦੀ ਸਲਾਹ ਇਹ ਸੀਗੀ ਕਿ ਇਹ ਬੱਚਿਆਂ ਨੂੰ ਕਿਤੇ ਵਧੀਆ ਸਰਕਾਰ ਦੇ ਥਰੂ ਅਡੋਪਟ ਕਰਾਇਆ ਜਾਵੇ, ਜਿੱਥੇ ਵੱਡੀ ਪਰਵਰਿਸ਼ ਇਹਨਾਂ ਦੀ ਹੋ ਸਕੇ। ਪਰ ਬੱਚੇ ਤੁਹਾਡੇ ਨੇ, ਨਾ ਹੁਣ ਉਹਨਾਂ ਦਾ ਬਾਪ ਹੈ, ਨਾ ਉਹਨਾਂ ਦੀ ਮਾਂ ਹੈ, ਨਾ ਉਹਨਾਂ ਦੀ ਦਾਦੀ ਹੈ, ਤਿੰਨੋਂ ਤਾਂ ਮੇਨ ਤਾਂ ਹੈ ਨਹੀਂ। ਹੁਣ ਤੁਹਾਡੇ ਸਾਰਿਆਂ ਦੀ ਸਲਾਹ ਨਾਲ ਆਪਾਂ ਉਹ ਸਲਾਹ ਕਰਨੀ ਹੈ ਜਿਹੜੀ ਇੱਕ ਸਹੀ ਸਲਾਹ ਹੈ। ਮੇਰੀ ਗੱਲ 'ਤੇ ਨਹੀਂ ਜਾਣਾ, ਆਪਣੀ ਗੱਲ 'ਤੇ ਨਹੀਂ ਜਾਣਾ। ਜੇ ਹੋਇਆ ਆਪਾਂ ਦੋ ਚਾਰ ਹੋਰ ਮੋਹਤਬਾਰ ਬੰਦੇ ਵਿੱਚ ਪਾ ਲਾਂਗੇ, ਤੁਹਾਡੇ ਪਿੰਡ ਦੇ ਪਾ ਲਾਂਗੇ ਜਾਂ ਕੋਈ ਹੋਰ ਬੰਦੇ ਪਾ ਲਾਂਗੇ। ਕਿ ਕੀ ਸਲਾਹ ਹੋਣੇ ਦੀ, ਕੀ ਕਰਨਾ ਚਾਹੀਦਾ ਆਪਾਂ ਨੂੰ ਬੱਚਿਆਂ ਦਾ ਇਹਨਾਂ ਦਾ?
ਇਹ ਤਾਂ ਮੇਰੇ ਨਾਲ ਵੀ ਨਹੀਂ ਜਾ ਰਹੇ।
ਨਹੀਂ ਤੇ ਬੱਚੇ ਛੋਟੇ ਨੇ, ਬੱਚਿਆਂ ਦੀ ਦਾਦੀ ਜਿਹੜੀ ਸੀਗੀ ਉਹ ਦਾਦੀ ਨਹੀਂ ਬਣ ਜਾਣਾ ਕਿਸੇ ਨੇ।
ਹਾਂਜੀ, ਨਹੀਂ ਬਣਦੀ।
ਤੁਸੀਂ ਬਾਕੀ ਜਿੱਦਾਂ ਤੁਹਾਡਾ ਮਨ ਹੋਇਆ ਤੁਸੀਂ ਸਲਾਹ ਦਿਓ, ਕਿਉਂਕਿ ਦੇਖੋ ਜੀ ਇਹ ਕਿਤੇ ਨਾ ਕਿਤੇ ਸਾਡੀ ਵੀਡੀਓਜ਼ 'ਚ ਆਉਂਦੇ ਸੀਗੇ, ਜ਼ਿੰਮੇਵਾਰੀ ਸਾਡੇ 'ਤੇ ਬਹੁਤ ਵੱਡੀ ਹੈ, ਹੈ ਨਾ।
ਹਾਂਜੀ, ਦੇਖਦੇ।
ਕੱਲ੍ਹ ਨੂੰ ਲੋਕ ਸਾਨੂੰ ਵੀ ਪੁੱਛ ਸਕਦੇ ਨੇ ਕਿ ਕਿੱਥੇ ਗਏ ਉਹ ਬੱਚੇ, ਕੀ ਬਣਿਆ ਉਹ ਦਾਦੀ ਦਾ ਜਾਂ ਕੀ ਬਣਿਆ ਉਹ ਘਰ ਦਾ। ਚਲੋ ਸਾਨੂੰ ਘਰ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਘਰ ਦੀ ਕੋਈ ਸਾਨੂੰ ਜ਼ਮੀਨ ਨਾਲ ਜਗ੍ਹਾ ਨਾਲ ਕੋਈ ਲੈਣਾ ਦੇਣਾ ਨਹੀਂ, ਸਾਨੂੰ ਲੈਣਾ ਦੇਣਾ ਦੋ ਬੱਚਿਆਂ ਨੂੰ। ਜਿਵੇਂ ਮੇਰੇ ਛੋਟੇ ਭਰਾ ਨੇ ਸਕੇ, ਉਵੇਂ ਹੀ ਇਹ ਮੇਰੇ ਭੈਣ ਭਰਾ ਨੇ। ਮੈਂ ਨਹੀਂ ਚਾਹੁੰਦਾ ਕਿ ਇਹਨਾਂ ਦੀ ਪਰਵਰਿਸ਼ ਦੇ ਵਿੱਚ ਕੋਈ ਕਮੀ ਆਵੇ। ਕੋਈ ਇਹਨਾਂ ਨੇ ਕੱਲ੍ਹ ਨੂੰ ਪੜ੍ਹਾਈ ਕਰਨੀ, ਡਾਕਟਰ ਬਣਨਾ, ਇੰਜੀਨੀਅਰ ਬਣਨਾ, ਕੁਛ ਇਹਨਾਂ ਨੇ ਕਰਨਾ ਜ਼ਿੰਦਗੀ 'ਚ, ਤਾਂ ਵੀ ਜੀ ਸੱਦ ਕੇ ਮੈਂ ਇਹਨਾਂ ਨੂੰ ਮਿਲਦਾ ਰਹੂੰਗਾ ਸਮੇਂ ਸਮੇਂ ਅਨੁਸਾਰ।
ਨਹੀਂ, ਅਸੀਂ
ਠੀਕ ਹੈ।
ਹਾਂ, ਬਾਕੀ ਤੁਸੀਂ ਦੱਸੋ ਭੈਣ ਜੀ, ਤੁਹਾਡੀ ਕੀ ਸਲਾਹ ਹੈ?
ਸੰਭਾਲਾਂਗੇ, ਤੁਸੀਂ ਬਸ ਅੱਗੋਂ ਹੈਲਪ ਕਰਦੇ ਰਹੋ।
ਤੁਹਾਡੀ ਸਲਾਹ ਤੋਂ ਬਗੈਰ ਨਹੀਂ ਅਸੀਂ ਚੱਲਾਂਗੇ, ਕਿਉਂਕਿ ਮਾਤਾ ਨੇ ਜੀਂਦੇ ਜੀ
ਨਹੀਂ, ਸੰਭਾਲਿਆ ਸ਼ੁਰੂ ਤੋਂ ਨਾਲ ਹੀ ਰਹੇ ਆ। ਹਾਂਜੀ,
ਤੁਹਾਡੇ ਕੋਲ ਜਾਂਦੇ ਸੀ, ਫਿਰ ਵੀ ਮੇਰੇ ਕੋਲ ਛੱਡ ਕੇ ਜਾਂਦੇ
ਮੈਨੂੰ, ਹਾਂ
ਨਹੀਂ, ਇਹਨਾਂ ਕੋਲ ਹੀ ਰਹਿੰਦੇ।
ਸੀਗੇ।
ਮਾਤਾ ਦੇਖੋ, ਮਾਤਾ ਨੇ ਜੀਂਦੇ ਜੀ ਤਾਂ ਤੁਹਾਡਾ ਹੀ ਕਿਹਾ, ਐਵੇਂ ਆਪਾਂ ਉਹ ਗੱਲ ਨਾ ਕਰੀਏ।
ਹਾਂਜੀ, ਤੁਸੀਂ ਆਏ।
ਮੈਂ ਆਇਆ ਸੀ ਪਿਛਲੀ ਵਾਰੀ ਤਾਂ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਕਿ ਬੱਚਿਆਂ ਦਾ ਕੀ ਸੋਚਿਆ, ਤਾਂ ਉਹ ਕਹਿੰਦੇ ਇਹੀ ਸਾਂਭੇਗੀ।
ਹਾਂਜੀ।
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 ਪਰ ਹੁਣ ਤੁਹਾਡੀ ਸਲਾਹ ਕੀ ਹੈ? ਕਿਉਂਕਿ ਦੇਖੋ ਤੁਸੀਂ ਨਾ ਮੇਰੀ ਗੱਲ ਸਮਝੋ, ਮੈਂ ਸਿੱਧੇ ਤਰੀਕੇ ਨਾਲ ਕਹਿ ਨਹੀਂ ਪਾ ਰਿਹਾ, ਜਜ਼ਬਾਤੀ ਹੋ ਕੇ ਬੱਚੇ ਨਹੀਂ ਪਲਣੇ, ਹੈ ਨਾ। ਆਪਣੇ ਘਰ ਦੇ ਹਾਲਾਤ ਕੀ ਨੇ, ਅਸੀਂ ਇਹ ਬੱਚਿਆਂ ਨੂੰ ਚੱਜ ਦੇ ਸਕੂਲ ਪਾ ਸਕਦੇ ਹਾਂ, ਖਰਚਾ ਚੱਕ ਸਕਦੇ ਹਾਂ, ਬੱਚਿਆਂ ਦੀ ਪਰਵਰਿਸ਼ ਕਰ ਸਕਦੇ ਹਾਂ। ਇਹ ਨਾ ਹੋਵੇ ਬੱਚਿਆਂ ਨੂੰ ਤੁਸੀਂ ਰੱਖ ਲਓ ਅਤੇ ਰੋਟੀ ਖਵਾਈ ਚੱਲੋ ਅਤੇ ਸਿਰਫ ਅਤੇ ਉਹ ਪਰਵਰਿਸ਼ ਨਹੀਂ ਹੁੰਦੀ। ਇਕੱਲੀ ਰੋਟੀ ਦੇਣੀ ਪਰਵਰਿਸ਼ ਨਹੀਂ ਹੈ।
ਰੋਟੀ ਖਾਣੀ, ਠੀਕ ਹੈ।
ਹਾਂ।
ਹਾਂ, ਬੱਚਿਆਂ ਦੀ ਪਰਵਰਿਸ਼ ਆ ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਕੱਲ੍ਹ ਨੂੰ ਖਰਚਾ ਉਹਨਾਂ ਦਾ ਕਰਨਾ, ਬੇਟੇ ਦਾ ਬੇਟੀ ਦਾ। ਜੇ ਤਾਂ ਤੁਸੀਂ ਉਹ ਸਾਰੀ ਜ਼ਿੰਮੇਵਾਰੀ ਚੱਕਦੇ ਹੋ ਫਿਰ ਤਾਂ ਤੁਹਾਡੀ ਮੈਂ ਵੀ ਮਦਦ ਕਰ ਦੂੰਗਾ, ਚਲੋ ਜੋ ਕਰਨ ਵਾਲੀ ਹੋਈ ਬੱਚਿਆਂ ਦੀ ਪੜ੍ਹਾਈ 'ਚ।
ਹਾਂਜੀ, ਨਹੀਂ ਇਹ ਤਾਂ ਮੇਰੇ ਬੇਟੇ ਨਾਲ ਹੀ ਜਾਂਦੀ ਆ ਉੱਥੇ ਸਕੂਲ ਮਹਾਂਵੀਰ ਜੈਨ 'ਚ।
ਅੱਛਾ ਅੱਛਾ,
ਹਾਂਜੀ, ਉੱਥੇ ਹੀ ਲਵਾਈ ਹੋਈ ਸੀ। ਇਹ ਛੋਟੀ ਕਲਾਸ ਰੱਖਦੇ ਸੀ ਤੇ ਫਿਰ ਇਹਨੂੰ ਇੱਥੇ ਆਪਣੇ ਸਰਕਾਰੀ ਸਕੂਲ 'ਚ ਹੀ ਕਰਵਾ।
ਸਚਿਨ ਭਾਜੀ ਕਿੱਥੇ ਬੁਲਾਇਓ? ਹੁਣ ਤੁਹਾਡੀ ਕੀ ਸਲਾਹ ਹੈ ਫਿਰ, ਹੁਣ ਤੁਹਾਡੀ ਸਾਰਿਆਂ ਦੀ ਕੀ ਸਲਾਹ ਹੈ? ਤੁਸੀਂ ਬੱਚੇ ਤੁਸੀਂ ਰੱਖਣਾ ਚਾਹੁੰਦੇ ਹੋ?
ਜਾਂ ਤੁਸੀਂ ਰੱਖਣਾ ਚਾਹੁੰਦੇ ਹੋ, ਫਿਰ ਮੇਰੀ ਇੱਕ ਚਰਨਾਂ 'ਤੇ ਤੁਹਾਡੇ ਬੇਨਤੀ ਹੈ ਕਿ ਸਾਰੀ ਜ਼ਿੰਦਗੀ ਜਦੋਂ ਤੱਕ ਵੀ ਮਹਾਰਾਜ ਨੇ, ਕਿਉਂਕਿ ਨਾ ਇਹ ਹੁਣ ਚੀਜ਼ਾਂ ਬੋਲ ਕੇ ਸਮਝਾਉਣ ਵਾਲੀਆਂ ਹੈ ਨਹੀਂ ਕਿ ਤੁਸੀਂ ਇਹਨੂੰ ਧਿਆਨ ਰੱਖਿਓ ਬੱਚਿਆਂ ਦਾ, ਬੱਚਿਆਂ ਨੂੰ ਇਹ ਕਈ ਚੀਜ਼ਾਂ ਬੋਲਣ ਵਾਲੀ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਅਨਮੋਲ, ਮੈਂ ਬੇਟਾ ਇਹ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ, ਤੁਹਾਨੂੰ ਸਾਰੇ ਇਹਨਾਂ ਦੇ ਹਾਲਾਤਾਂ ਦਾ ਪਤਾ ਹੈ।
ਹਾਂਜੀ।
ਹਾਂਜੀ, ਕੋਈ ਨਵੀਂ ਗੱਲ ਤਾਂ ਹੁਣ ਹੈ ਨਹੀਂ, ਤੇ ਤੁਹਾਨੂੰ ਵੀ ਪਤਾ ਵਾ ਵੀ ਇਹ ਇੱਕ ਕਿਸਮ ਦੀਆਂ ਬੱਚੀਆਂ, ਇਹ ਅਨਾਥ ਨੇ। ਚਾਹੇ ਕੁਛ ਵੀ ਹੈ, ਚਾਹੇ ਮੈਂ ਵੀ ਆ, ਮੈਂ ਉਹਨਾਂ ਦੀ, ਮੈਂ ਠੀਕ ਹੈ ਨਾ। ਮੈਂ ਇਹ ਚਾਹੁੰਦੀ ਹਾਂ ਵੀ ਜੇ ਤੁਸੀਂ ਸੋਚਿਆ ਵਾ ਕਿ ਇਹਨਾਂ ਨੂੰ ਬਹੁਤ ਵਧੀਆ ਸਕੂਲ ਦੇ ਵਿੱਚ ਜੇ ਇਹਨਾਂ ਦੀ ਸਟੱਡੀ ਹੋ ਜਾਵੇ, ਇਹਨਾਂ ਦੀ ਲਾਈਫ ਬਣ ਜਾਵੇ, ਤੇ ਸਭ ਤੋਂ ਬਿਹਤਰ ਇਹ ਹੀ ਹੈ। ਜੇ ਤੇ ਤੁਸੀਂ ਇੰਨਾ ਸਾਥ ਦਿੱਤਾ ਤੇ ਇਹਨਾਂ ਬੱਚਿਆਂ ਦਾ ਹੋਰ ਸਾਥ ਦਿਓ।
ਹਾਂ, ਬਿਲਕੁਲ ਗੱਲ ਸਹੀ ਕਹੀ ਹੈ।
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ। ਠੀਕ ਹੈ,
ਚੰਗੀ ਐਜੂਕੇਸ਼ਨ ਆ ਬਹੁਤ
ਹਾਂ,
ਜਿਹੜੀ ਗੱਲ ਆ, ਚੰਗੀ
ਬੰਦੇ ਨੂੰ ਉੱਚਾ ਲੈ ਕੇ ਜਾਂਦੀ ਹੈ।
ਦੇਖੋ ਸਾਡਾ ਨਾ ਮਹਾਰਾਜ ਦੀ ਕਿਰਪਾ ਨਾਲ ਮੈਂ ਜਨਮ ਜ਼ਰੂਰ ਇੱਕ ਘਰ ਦੇ ਵਿੱਚ ਲਿੱਤਾ, ਪਰ ਮੇਰੀ ਦੁਨੀਆ 'ਚ ਮਾਵਾਂ ਬਹੁਤ ਨੇ, ਔਰ ਇੰਨੀਆਂ ਮਾਵਾਂ ਨੇ, ਇੰਨੇ ਭਰਾ ਨੇ, ਪੈਸੇ ਦੀ ਤਾਂ ਗੱਲ ਹੀ ਛੱਡ ਦਿਓ।
ਐਜੂਕੇਸ਼ਨ ਦੋਗੇ ਤੇ ਚਲੋ। ਜੀ। ਠੀਕ ਹੈ, ਉਹ ਤਾਂ ਹੈ ਹੀ ਹੈ। ਹੂੰ ਹੂੰ
ਜੇ ਤਾਂ ਤੁਸੀਂ ਕਹੋਗੇ ਨਾ ਦੋਨਾਂ ਨੂੰ ਪੈਸੇ ਨਾਲ ਤੋਲਣਾ ਨਾ, ਤਾਂ ਅਸੀਂ ਉਹ ਵੀ ਤੋਲ ਦਾਂਗੇ।
ਹੂੰ ਹੂੰ। ਹਾਂਜੀ ਹਾਂਜੀ।
ਮਹਾਰਾਜ ਦੀ ਇੰਨੀ ਬਰਕਤ ਹੈ।
ਹੂੰ ਹੂੰ।
ਪਰ ਉਹ ਪੈਸਾ ਮੇਰਾ ਨਹੀਂ ਹੈ, ਉਹ ਸੰਗਤ ਦਾ, ਦਾਨ ਦਾ ਪੈਸਾ।
ਸੰਗਤ ਹੈ, ਠੀਕ ਹੈ।
ਜਿਵੇਂ ਗੁਰੂ ਦੀ ਗੋਲਕ 'ਚ ਪੈਸਾ ਜਾਂਦਾ ਨਾ, ਉਹ ਦਾਨ ਦਾ, ਉਵੇਂ ਹੀ ਦਾਨ ਦਾ।
ਹਾਂਜੀ ਹਾਂਜੀ। ਹਾਂਜੀ।
ਤਾਂ ਇਹ ਸਾਡੇ ਨਾਲ 7 ਸਾਲ ਤੋਂ ਕਨੈਕਟਡ ਨੇ, ਕਿਤੇ ਨਾ ਕਿਤੇ ਮੇਰੇ ਦਿਲ 'ਚ ਵੀ ਇਹਨਾਂ ਲਈ ਬਹੁਤ ਪਿਆਰ ਹੈ।
ਪਤਾ ਸਾਨੂੰ।
ਤੇ ਸੱਚ ਮੇਰੇ ਛੋਟੇ ਭੈਣ ਭਰਾ ਨੇ।
ਹਾਂਜੀ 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 ਹਾਂਜੀ।
ਮੈਂ ਅੱਗੇ ਕਿਹਾ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੂੰ ਬਹੁਤ ਝਟਕਾ ਲੱਗਣਾ ਵੀ ਬਹੁਤ ਉਹਨਾਂ ਨਾਲ
ਹਾਂ
ਹਾਂਜੀ।
ਸੀਗਾ।
ਹਾਂ,
ਤੇ ਅਸੀਂ ਤੁਹਾਡੀ ਸੁਣਦੇ ਹਾਂ YouTube ਤੇ, ਤੁਹਾਡੇ ਬਾਰੇ ਸੁਣੀਦਾ, ਦੇਖੀਦਾ। ਅਸੀਂ ਤਾਂ ਸਪੈਸ਼ਲ ਕਈ ਵਾਰੀ ਮੈਂ ਤਾਂ ਕੱਢ ਕੇ ਤਾਂ ਮੈਂ ਦੇਖਦੀ ਹਾਂ ਉਹਨੂੰ, ਤੇ ਮੇਰੇ ਮਨ ਦੇ ਵਿੱਚ ਕਈ ਵਾਰੀ ਸੀਗਾ, ਮੈਂ ਕਿਹਾ ਵੀ ਕਈ ਵਾਰੀ ਜਾ ਕੇ ਨਾ ਮਿਲਣਾ ਹੈ, ਵੀ ਬਹੁਤ ਵਧੀਆ ਵਾ, ਆਪਾਂ ਨੂੰ ਦੇਖਣਾ ਚਾਹੀਦਾ ਜਿਹੜਾ ਇਨਸਾਨ ਕਿਸੇ ਦੇ ਬਾਰੇ ਸੋਚਦਾ, ਉਹ ਤਾਂ ਫਿਰ ਤੁਹਾਨੂੰ ਪਤਾ ਹੀ, ਜਿਹਦੇ 'ਚ ਸਾਰੇ ਗੁਣ, ਉਹ ਤਾਂ ਫਿਰ ਇਨਸਾਨ ਨਹੀਂ, ਉਹ ਤਾਂ ਦੇਵਤਾ।
ਨਹੀਂ ਨਹੀਂ, ਬੜਾ ਬੜਾ ਸ਼ੁਕਰ। ਨਹੀਂ ਨਹੀਂ, ਕੋਈ ਗੱਲ ਨਹੀਂ। ਅਰੇ ਨਹੀਂ ਨਹੀਂ, ਦੇਵਤਾ ਤਾਂ ਦੇਵਤਾ ਦੇਵਤਾ।
ਦੇਵਤਾ ਦਾ ਉਹ ਇੱਕ ਗੱਲ ਕਰਦੇ ਆ ਜਿਹਦੇ ਵਿੱਚ ਗੁਣ।
6 ਸਾਲ ਦਾ ਬੱਚਾ ਆਇਆ ਇਹਨਾਂ ਕੋਲ, ਦੇਖਲੋ ਉਹ ਬੋਰਡ ਤੋਂ
ਹਾਂ ਹਾਂ।
ਹਾਂਜੀ
ਅੱਛਾ
ਪੈਦਲ ਜਦ ਦੌੜ ਕੇ
ਹਾਂਜੀ ਹਾਂਜੀ, ਤੁਸੀਂ
ਅੱਛਾ।
ਉਹਨਾਂ ਨੇ, ਹਾਂ, ਉਹਦੇ ਬਰਥਡੇ ਸੀ, ਇਹਨਾਂ ਨੇ ਮਨਾਇਆ।
ਹਾਂ, ਠੀਕ ਹੈ।
ਵਾਹਿਗੁਰੂ, ਚਲੋ ਮਹਾਰਾਜ ਕਰਾਉਂਦੇ ਨੇ, ਸਾਡੀ ਕੋਈ ਔਕਾਤ ਨਹੀਂ। ਦੇਖੋ ਜੀ, ਉਹ ਗੁਰੂ ਮਹਾਰਾਜ ਦੀ ਕਿਰਪਾ ਹੋਈ ਸਾਡੇ ਤੇ, ਸਾਡੀ ਤਾਂ ਉਹ ਸੀਗੀ।
ਤੇ ਤੁਸੀਂ ਬਸ ਮੈਂ ਇਹੀ ਕਹਾਂਗੀ ਕਿ ਇਹਨਾਂ ਦੋਨਾਂ ਬੱਚਿਆਂ ਦਾ ਤੁਸੀਂ ਉਹ।
ਤੁਸੀਂ ਦੇਖੋ ਆਪਸ 'ਚ ਨਾ ਤੁਸੀਂ ਬਹਿ ਜਾਓ, ਮੈਂ ਨਹੀਂ ਚਾਹੁੰਦਾ ਕਿ ਮੈਂ ਤੁਹਾਡੇ ਵਿੱਚ, ਦੇਖੋ ਮੈਨੂੰ ਬੱਚਿਆਂ ਨਾਲ ਲੈਣਾ ਦੇਣਾ ਹੈ ਨਾ, ਮਾਫੀ
ਹਾਂਜੀ।
ਹਾਂਜੀ ਹਾਂਜੀ।
ਚਾਹੁੰਦਾ ਮੈਂ, ਨਾ ਕੋਈ ਤੁਹਾਡੀ ਜਗ੍ਹਾ ਦਾ ਲਾਲਚ ਹੈ ਮੈਨੂੰ, ਨਾ ਕੋਈ ਕਿਸੇ ਚੀਜ਼ ਦਾ ਲਾਲਚ ਹੈ।
ਹਮ,
ਮਹਾਰਾਜ ਦੀ ਨਾਲ ਬਹੁਤ ਬਰਕਤ ਹੈ।
ਉਹ ਤਾਂ ਤੁਹਾਨੂੰ ਪਤਾ
ਹਾਂਜੀ।
ਹਾਂ ਹੈ ਨਾ, ਹਾਂ, ਇਹ ਜਗ੍ਹਾ ਤੁਹਾਡੀ ਪੁਲ ਬਣ ਰਿਹਾ, ਪਤਾ ਨਹੀਂ ਤੁਹਾਨੂੰ ਮੁਆਵਜ਼ਾ ਦੇਣਗੇ ਕਿ ਨਹੀਂ ਦੇਣਗੇ।
ਹੀ ਆ ਵੀ ਪੁਲ ਬਣ ਰਿਹਾ ਆ ਰਿਹਾ ਸਭ ਕੁਛ। ਹਾਂਜੀ। ਹਾਂ।
ਮੁਸ਼ਕਲ ਹੈ ਜੀ।
ਨਹੀਂ ਦੇਣਗੇ, ਹਾਂ, ਇੱਥੋਂ ਜਾਣਾ ਪੈਣਾ ਇਹਨਾਂ ਨੂੰ, ਜਾਣਾ ਪੈਣਾ ਇੱਥੋਂ।
ਹਾਂ ਹਾਂ, ਇਹਨਾਂ ਨੂੰ ਜਾਣਾ ਪੈਣਾ ਇੱਥੋਂ। ਹੁਣ ਤੁਹਾਡੇ ਘਰ ਦਾ ਕੀ ਸਿਸਟਮ ਹੈ ਭੈਣੇ? ਦੇਖੋ ਤੁਸੀਂ ਵੀ ਆਪਣੇ ਬੱਚੇ ਤੁਹਾਡੇ ਆਲਰੇਡੀ ਹੈਗੇ ਨੇ, ਤੁਸੀਂ ਪਾਲ ਰਹੇ ਹੋ ਉਹਨਾਂ ਨੂੰ।
ਬਿਲਕੁਲ।
ਇਹ ਨਾ ਹੋਵੇ ਤੁਸੀਂ ਹਮਦਰਦੀ 'ਚ ਇਹਨਾਂ ਨੂੰ ਲੈ ਲਓ ਤੇ ਕੱਲ੍ਹ ਨੂੰ ਵਿਚਾਰੇ ਕਿਸੇ ਚੀਜ਼ ਨੂੰ ਤਰਸਣ,
ਹਾਂਜੀ।
ਹਾਂਜੀ ਹਾਂਜੀ, ਬਿਲਕੁਲ।
ਬਿਲਕੁਲ ਬਿਲਕੁਲ ਹਾਂ।
ਕੋਈ ਕੱਪੜੇ ਲੈਣ ਨੂੰ, ਕੋਈ ਪੜ੍ਹਾਈ ਕਰਾਉਣ ਨੂੰ, ਖਰਚ ਕਮਾਈ ਹਰ ਉਹ ਬਹੁਤ ਜ਼ਿਆਦਾ ਹੈ, ਮਹਿੰਗਾਈ ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ ਹਾਂਜੀ। ਮੇਰੇ ਹਸਬੈਂਡ ਵੀ ਪ੍ਰਾਈਵੇਟ ਜੋਬ ਕਰਦੇ ਆ, ਹਾਂਜੀ।
ਹਾਂ, ਕਿੰਨਾ ਕਮਾ ਲੈਂਦੇ ਨੇ ਉਹ?
ਸਿਕਿਉਰਿਟੀ 'ਚ ਲੱਗੇ ਹੋਏ ਆ ਇੱਥੇ,
ਹਾਰਡ
ਕਿੰਨਾ ਕਮਾ ਲੈਂਦੇ ਨੇ?
ਹਾਰਡੀਵਰਡ ਲੱਗੇ ਹੋਏ, 10-12 ਹਜ਼ਾਰ
ਦੇਖੋ 10-12 ਹਜ਼ਾਰ ਉਹ ਕਮਾਉਂਦੇ ਨੇ, ਘਰ ਕਿਵੇਂ ਆਪਣੇ ਬੱਚੇ ਪਾਲਣਗੇ, ਕਿਵੇਂ ਇਹਨਾਂ ਨੂੰ ਪਾਲਣਗੇ?
ਬਿਲਕੁਲ।
ਤਾਂ ਇਹਨਾਂ ਦੇ ਮਨ 'ਚ ਨਾ ਬੋਝ ਨਾ ਆਵੇ, ਇਹ ਨਾ ਸਮਝਣ ਕਿ ਸਾਡੇ ਪੱਲੇ ਪੈ ਗਏ ਬੱਚੇ।
ਹਾਂਜੀ। ਹਾਂ।
ਪੱਲੇ ਵਾਲੀ ਗੱਲ ਨਾ ਹੋਣੀ ਚਾਹੀਦੀ। ਪਤਾ ਕਿਉਂ? ਕਿਉਂਕਿ ਹਰ ਮਾਂ ਦੁਨੀਆ ਦੀ ਚਾਹੁੰਦੀ ਮੇਰਾ ਬੱਚਾ ਐਸ਼ ਕਰੇ, ਮੇਰਾ ਬੱਚਾ ਵਧੀਆ ਖਾਵੇ, ਵਧੀਆ ਪਾਵੇ, ਹਨਾ। ਤੇ ਤੁਸੀਂ ਸਲਾਹ ਕਰ ਲਓ, ਕੱਲ੍ਹ ਦਾ ਸਮਾਂ, ਹਫਤੇ ਦਾ ਸਮਾਂ ਲੈ ਲਓ,
ਹਾਂਜੀ।
ਠੀਕ ਹੈ, ਠੀਕ ਹੈ।
ਜੋ ਤੁਹਾਡੀ ਸਲਾਹ ਹੋਈ, ਆਪਣਾ ਪਿਆਰ ਸਭ।
ਠੀਕ।
ਮੈਨੂੰ ਇਹ ਜਗ੍ਹਾ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਤੁਸੀਂ ਰੱਖੋ, ਵੇਚੋ, ਸਰਕਾਰ ਨੂੰ ਦਿਓ, ਕੋਈ ਲੈਣਾ ਦੇਣਾ ਨਹੀਂ। ਇਹ ਬੱਚਿਆਂ ਦੇ ਨਾਮ ਕਰਾਣੀ, ਬੱਚਿਆਂ ਦੇ ਨਾਮ ਕਰਾ ਦਿਓ, ਤੇ ਜੋ ਵੀ ਕਰਨਾ ਉਹ ਤੁਸੀਂ ਆਪਸ 'ਚ ਸਲਾਹ ਕਰ ਲਓ।
ਹਾਂਜੀ।
ਬੱਚਿਆਂ ਦੇ ਨਾਮ ਨਹੀਂ ਵੀ ਕਰਾਣੀ ਤਾਂ ਮੈਂ ਸਾਰੀ ਜ਼ਿੰਦਗੀ ਲਈ ਇਹਨਾਂ ਬੱਚਿਆਂ ਦੀ ਜ਼ਿੰਮੇਵਾਰੀ ਚੱਕਦਾ।
ਅਸੀਂ ਸਾਰੀ ਜ਼ਿੰਦਗੀ ਇਹਨਾਂ ਬੱਚਿਆਂ ਨੂੰ ਵੱਡੇ ਅਫਸਰ ਬਣਾਵਾਂਗੇ। ਉਹ ਵੀ ਇਹ ਬੱਚੇ ਮੈਂ ਨਹੀਂ ਲੈ ਕੇ ਜਾਣੇ। ਇੱਕ ਗੱਲ ਤੁਹਾਨੂੰ ਹੋਰ ਕਲੀਅਰ ਕਰਦਾ।
ਹਾਂਜੀ ਹਾਂਜੀ।
ਜਦੋਂ ਵੀ ਕੋਈ ਬੱਚਾ ਜਿਹਦੇ ਮਾਪੇ ਚਲੇ ਜਾਂਦੇ ਨੇ ਜਾਂ ਬੱਚੇ ਗੁੰਮ ਜਾਂਦੇ ਨੇ, ਉਹ ਇੱਕ ਸਰਕਾਰੀ ਪ੍ਰੋਸੈਸ ਹੈਗਾ ਜਿਹਨੂੰ ਆਪਾਂ CWC ਕਹਿੰਦੇ ਆ, ਚਿਲਡਰਨ ਵੈਲਫੇਅਰ ਸੁਸਾਇਟੀ।
ਜੀ ਜੀ। ਹੂੰ। ਠੀਕ ਹੈ।
ਇਹ ਸਰਕਾਰੀ ਹੈ, ਧਿਆਨ ਨਾਲ ਸਮਝੋ।
ਠੀਕ ਹੈ, ਠੀਕ ਹੈ, ਹਾਂਜੀ।
ਇਹ ਇੱਕ ਸਰਕਾਰੀ ਸੁਸਾਇਟੀ ਹੈ ਜਿਹਦੇ ਵਿੱਚ 18 ਸਾਲ ਤੋਂ ਘੱਟ ਵਾਲੇ ਬੱਚੇ ਜਿਹੜੇ ਗੁੰਮ ਜਾਂਦੇ ਨੇ ਜਾਂ ਜਿਨ੍ਹਾਂ ਦੇ ਮਾਪੇ ਦੀ ਮੌਤ ਹੋ ਜਾਂਦੀ ਹੈ, ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਨਹੀਂ, ਉਹਨਾਂ ਨੂੰ ਇਹ ਸੁਸਾਇਟੀ, ਸਰਕਾਰੀ ਸੁਸਾਇਟੀ ਸਾਂਭਦੀ ਹੈ।
ਹੂੰ ਹੂੰ।
ਇਹ ਕਿਸੇ ਪ੍ਰਾਈਵੇਟ ਬੰਦੇ ਦੀ ਨਹੀਂ ਹੈ।
ਠੀਕ ਹੈ। ਠੀਕ ਠੀਕ।
ਉਸ ਤੋਂ ਬਾਅਦ ਇਹ ਸੁਸਾਇਟੀ ਦੇ ਥਰੂ ਬੱਚੇ ਜਾਂਦੇ ਨੇ ਇੱਕ ਆਸ਼ਰਮ ਦੇ ਵਿੱਚ, ਜਿਸ ਆਸ਼ਰਮ ਦੇ ਵਿੱਚ ਇਹਨਾਂ ਦੀ ਜ਼ਿੰਦਗੀ ਦੀ ਦੇਖਭਾਲ ਹੁੰਦੀ ਹੈ।
ਜੀ।
ਫਿਰ ਇੱਕ ਵਧੀਆ ਅਮੀਰ ਘਰ ਦੇ ਮਾਪੇ ਜਿਨ੍ਹਾਂ ਕੋਲ ਬੱਚੇ ਨਹੀਂ ਹੈ, ਉਹ ਅਡਾਪਟ ਕਰਦੇ ਨੇ ਬੱਚਿਆਂ ਨੂੰ।
ਹੂੰ ਹੂੰ। ਹੂੰ ਹੂੰ। ਠੀਕ ਹੈ।
ਤਾਂ ਜਿਹੜੀ ਉਹ ਵੀ ਅਡਾਪਸ਼ਨ ਆ, ਉਹ ਬੜੀ ਸਿੰਪਲ ਨਹੀਂ ਹੁੰਦੀ। ਉਹ ਪਹਿਲਾਂ ਮਾਪੇ ਦੇ ਘਰ ਦੇਖਦੇ ਨੇ, ਮਾਪੇ ਦੇਖਦੇ ਨੇ ਕਾਬਲ ਹੈਗੇ ਵੀ ਕਿ ਨਹੀਂ ਬੱਚਾ ਅਡਾਪਟ ਕਰਨ ਦੇ।
ਹੂੰ। ਬਿਲਕੁਲ ਜੀ ਜੀ।
ਫਿਰ ਉਹ ਸਰਕਾਰ ਧਿਆਨ ਰੱਖਦੀ ਹੈ ਕਿ ਬੱਚੇ ਸਹੀ ਤਰੀਕੇ ਨਾਲ ਪਾਲੇ ਜਾ ਰਹੇ ਨੇ ਕਿ ਨਹੀਂ। ਹੋ ਸਕਦਾ ਕੱਲ੍ਹ ਨੂੰ ਇਹ ਅਮਰੀਕਾ, ਕੈਨੇਡਾ ਚੱਲ ਜਾਣ ਜਾਂ ਕਿਤੇ ਦੁਨੀਆ 'ਚ ਹੋਰ ਕਿਤੇ ਚੱਲ ਜਾਣ। ਇਹ ਸਾਰੀਆਂ ਗੱਲਾਂ ਤੈਅ ਕਰਕੇ, ਆਪਣੇ ਆਂਢੀ ਗੁਆਂਢੀ ਕਿਸੇ ਸਮਝਦਾਰ ਬੰਦੇ ਨਾਲ ਸਲਾਹ ਕਰਕੇ ਕਿ ਜੇ ਮੇਰਾ ਵੀ ਨੰਬਰ ਤੁਹਾਡੇ ਕੋਲ ਹੈਗਾ, ਕੋਈ ਮੇਰੇ ਨਾਲ ਫੋਨ ਤੇ ਗੱਲ ਕਰ ਲਓ ਕਿ ਹਾਂਜੀ ਵੀਰੇ ਆਹ ਗੱਲ ਹੈ, ਕਿ ਕੀ ਕੋਈ ਕੁਛ ਕੁਐਸਚਨ ਤੁਹਾਡੇ ਮਾਈਂਡ 'ਚ ਆਉਂਦਾ, ਕੋਈ ਸਵਾਲ ਜਵਾਬ ਕਰਨਾ ਮੇਰੇ ਨਾਲ ਕਰ ਲਓ।
ਜੀ ਜੀ। ਹੂੰ।
ਪਰ ਐਂਡ ਦੇ ਵਿੱਚ ਬਸ ਇੱਕੋ ਚੀਜ਼ ਸੋਚੋ ਕਿ ਇਹ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਵਧੀਆ ਨਿਕਲੇ, ਇਹ ਕੱਲ੍ਹ ਨੂੰ ਪੜ੍ਹਾਈ ਲਿਖਾਈ ਕਰਨ ਟੌਪ ਲੈਵਲ ਦੀ ਔਰ ਆਪਣੀ ਜ਼ਿੰਦਗੀ ਦੇ ਆਪਣੇ ਕਰਮ ਆਪ ਲਿਖਣ।
ਹੂੰ।
ਦੇਖੋ, ਇਹਨਾਂ ਦੀ ਮਾਂ ਨੂੰ ਤਰਸ ਨਹੀਂ ਆਇਆ, ਇਹਨਾਂ ਦੀ ਮਾਂ ਛੱਡ ਕੇ ਚਲੀ ਗਈ।
ਹਾਂਜੀ।
ਅੱਜ ਤੱਕ ਉਹ ਆਈ ਨਹੀਂ ਹਾਲ ਚਾਲ ਪੁੱਛਣ?
ਨਹੀਂ।
ਅੱਜ ਤੱਕ ਨਹੀਂ ਉਹ ਆਈ। ਬਾਪ ਦੀ ਡੈਥ ਹੋ ਗਈ, ਦਾਦੀ ਵੀ ਚਲੀ ਗਈ। ਹੁਣ ਇਹਨਾਂ ਦਾ ਦੁਨੀਆ ਦੇ ਵਿੱਚ ਇੱਕ ਮਹਾਰਾਜ ਹੈ ਤੇ ਇੱਕ ਤੁਸੀਂ ਸਾਰੇ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ, ਇਹਨਾਂ ਦੀ ਜ਼ਿੰਦਗੀ ਬਾਰੇ ਸੋਚ ਕੇ ਕੀ ਕਰਨਾ ਚਾਹੁੰਦੇ ਹੋ ਤੁਸੀਂ ਦੇਖ ਲਓ। ਹੋਰ ਕੋਈ ਤੁਸੀਂ ਗੱਲਬਾਤ ਕਰਨੀ?
ਜਦੋਂ ਇੱਕਦਮ ਸੀਰੀਅਸ ਹੋ ਗਏ ਨਾ ਤੇ ਕਹਿੰਦੇ ਇਹਨਾਂ ਨੂੰ ਕਿਸੇ ਨੂੰ ਦਿਓ ਨਾ, ਮੇਰੇ ਕੋਲ ਕਾਗਜ਼ ਪਿਆ ਲਿਖਿਆ ਹੋਇਆ ਇਹਦੀ ਮਾਂ ਨਾਲ, ਤੁਹਾਡੇ ਤੋਂ ਜ਼ਬਰਦਸਤੀ ਨਹੀਂ ਲਿਜਾ ਸਕਦੀ, ਇਹਨਾਂ ਨੂੰ ਸੰਭਾਲ ਕੇ ਰੱਖੋ।
ਇਹਨਾਂ ਦੀ ਦਾਦੀ ਵਾਲਾ ਉਹ ਦਿਖਾ ਦਿਓ ਮਾੜਾ ਜਿਹਾ, ਕਿੱਥੇ ਕਿੱਥੇ ਦਿਖਾਓ,
ਹਾਂਜੀ, ਉਹ ਕਾਗਜ਼ ਦੇ ਲੱਭੇ ਜਿਹੜੇ ਲਿਖੇ ਉਹਨਾਂ ਜਦੋਂ ਆਪਣੇ ਨਾਲ ਇਹਦੀ ਮੰਮੀ।
ਆਪਾਂ ਗੱਲ ਨਾ ਸਾਰੀ ਕਲੀਅਰ ਕਰ ਲਈਏ।
ਹਾਂਜੀ, ਕਹਿੰਦੇ ਵੀ ਤੁਸੀਂ ਨਾ ਮਤਲਬ ਲਿਖ ਲਿਖਾ ਕੀਤਾ ਸੀ ਜਦੋਂ ਇਹਨਾਂ ਦੀ ਮਾਂ ਨਾਲ ਵੀ
ਲੱਭਣ ਵਾਲੇ ਆ। ਮੰਮੀ ਨੇ ਰੱਖੇ।
ਹਾਂਜੀ, ਮੈਂ ਇੱਕ ਬੇਨਤੀ ਕਰਾਂ।
ਕੁੜੀਆਂ ਇੱਥੇ ਰਹਿਣਗੀਆਂ।
ਹੁਕਮ ਹੁਕਮ ਲਾਓ ਬਾਬਾ ਜੀ।
ਬੇਨਤੀ ਇਹ ਹੈ ਭਈ ਚਲੋ ਮੈਂ ਸਾਂਝਾ ਸਭ ਦਾ, ਮੈਂ ਕਹਿਣਾ ਭਈ ਇਹ ਜਿਹੜਾ ਮਾਤਾ ਜੀ ਦਾ ਭੋਗ ਹੈ, ਭੋਗ ਪੈ ਲੈਣ ਦਿਓ, ਉਸ ਤੋਂ ਬਾਅਦ ਬੈਠ ਕੇ ਆਰਾਮ ਦੇ ਨਾਲ ਬੈਠ ਕੇ ਤੁਸੀਂ
ਹਾਂਜੀ ਹਾਂ, ਹਾਂ ਠੀਕ ਹੈ ਜੀ, ਡਨ ਹੋ ਗਿਆ ਜੀ, ਡਨ ਹੋ ਗਿਆ ਜੀ,
ਹਾਂਜੀ ਹਾਂਜੀ।
ਗੱਲ।
ਜਿਵੇਂ ਤੁਹਾਡਾ ਹੁਕਮ ਹੋਇਆ।
ਹਾਂ, ਨਹੀਂ ਦੇਖੋ, ਹਾਂ, ਨਹੀਂ ਨਹੀਂ, ਇਹ ਨਹੀਂ, ਇਹ ਕੋਈ ਗੱਲ ਨਹੀਂ,
ਦੇਖੋ ਮੇਰੀ ਕੋਈ ਗਰਾਰੀ ਨਹੀਂ ਹੈਗੀ ਜੀ ਬੱਚੇ ਲੈ ਕੇ ਜਾਣਾ ਨਾ।
ਹਾਂ ਹਾਂ।
ਇਹ
ਤੁਹਾਡੀ ਗੱਲ 'ਚ ਬਹੁਤ ਜ਼ੋਰ ਹੈ, ਦਮ ਆ ਜੀ।
ਤੁਹਾਡੀ ਗੱਲ ਬਹੁਤ ਵਧੀਆ।
ਹਾਂ, ਮੈਂ ਕੋਈ ਗਰਾਰੀਬਾਜ਼ ਬੰਦਾ ਨਹੀਂ ਹੈਗਾ। ਦੇਖੋ, ਮੈਂ ਇਹਨਾਂ ਬੱਚਿਆਂ ਦਾ ਕੋਈ ਫਾਇਦਾ ਨਹੀਂ ਲੈਣਾ।
ਹੁਣ ਮਤਲਬ ਸਾਰਿਆਂ ਦੇ ਨਾ ਮਨ ਤੇ ਇਹੀ ਟੈਨਸ਼ਨ ਹੈ।
ਹਾਂ ਦੇਖੋ ਬਾਪੂ ਜੀ, ਸਾਡੀ ਨਾ ਇੱਕ ਸੰਸਥਾ ਛੋਟੀ ਜੀ, ਸਾਨੂੰ ਮਹਾਰਾਜ ਨੇ ਨਾ ਬਹੁਤ ਪਾਵਰ ਦਿੱਤੀ, ਬਹੁਤ ਜ਼ਿਆਦਾ।
ਹੈਂ, ਹਾਂ ਹਾਂ, ਠੀਕ ਹੈ, ਮੈਂ ਸਮਝ ਗਿਆ ਤੁਹਾਡੀ ਗੱਲ। ਤੁਸੀਂ ਮੈਨੂੰ ਨੰਬਰ ਦੇ ਕੇ ਜਾਇਓ, ਭੋਗ ਮਾਤਾ ਜੀ ਦਾ ਪੈ ਲੈਣ ਦਿਓ, ਉਸ ਤੋਂ ਬਾਅਦ ਤੁਸੀਂ ਟਾਈਮ ਕੱਢ ਕੇ, ਕਿਉਂ ਤੁਹਾਡਾ ਟਾਈਮ ਹੈ ਕੀਮਤੀ, ਵਿੱਚ ਟਾਈਮ ਕੱਢ ਕੇ ਤੁਸੀਂ ਇੱਥੇ ਬੈਠ ਕੇ ਜਿਵੇਂ ਤੁਸੀਂ ਕਹੋਗੇ, ਜਿਵੇਂ ਪਰਿਵਾਰ ਦੀ ਮਰਜ਼ੀ ਹੋਏਗੀ ਉਸ ਤਰ੍ਹਾਂ।
ਹਾਂ ਹਾਂ, ਬਿਲਕੁਲ, ਮੈਂ ਆ ਜਾਊਂਗਾ, ਮੈਂ ਆ ਜਾਊਂਗਾ। ਦੇਖੋ, ਮੈਂ ਨਾ ਇੱਕ ਬੇਨਤੀ ਕਰਨਾ ਚਾਹੁੰਦਾ ਬਾਪੂ ਜੀ, ਮੇਰੀ ਉਮਰ ਹੈਗੀ 28 ਸਾਲ, ਪਰ ਮਹਾਰਾਜ ਨੇ ਨਾ ਇੰਨਾ ਕੁ ਬਲ ਦੇਤਾ, ਇੰਨੀ ਕੁ ਤਾਕਤ ਦੇਤੀ, ਇੰਨਾ ਕੁ ਪਾਵਰ ਦੇਤੀ ਕਿ ਮੈਂ ਚਾਹੁੰਦਾ ਹੁਣ ਇਸ ਪਾਵਰ ਦਾ, ਇਸ ਸਰੀਰ ਦਾ ਨਾ ਕਿਸੇ ਦਾ ਪੁੰਨ ਹੋਵੇ।
ਹਾਂਜੀ, ਹਾਂ, ਦਾਨ ਪੁੰਨ।
ਹਾਂ ਬਿਲਕੁਲ ਬਿਲਕੁਲ, ਉਹ ਤਾਂ ਜੋ ਵੀ ਹੈ।
ਹਨਾ, ਸਾਡੇ ਇੱਕ ਕਹਿਣ ਤੇ ਲੋਕ ਕਰੋੜਾਂ ਰੁਪਏ ਦਾਨ ਦੇਣ ਨੂੰ ਤਿਆਰ ਹੋ ਜਾਂਦੇ ਨੇ। ਇਹ ਸਾਡੀ ਪਾਵਰ ਹੀ ਹੈ, ਇਹ ਸਾਡੀ ਸ਼ਕਤੀ ਹੈ।
ਹਾਂਜੀ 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 ਹਾਂਜੀ।
ਤਾਂ ਉਹ ਸ਼ਕਤੀ ਗਲਤ ਨਾ ਲੱਗੇ,
ਹਾਂ।
ਹਾਂ।
ਕਿਉਂਕਿ ਉਹ ਦਾਨ ਨਾ ਮੈਂ ਆਪਣੇ ਤੇ ਲਾਣਾ ਚਾਹੁੰਦਾ, ਕੀੜੇ ਪੈਂਦੇ, ਜਿਹੜਾ ਦਾਨ ਖਾਂਦਾ ਨਾ, ਜਿਹੜਾ ਦਾਨ ਖਾਂਦਾ ਉਹਦੇ ਕੀੜੇ ਪੈਂਦੇ ਨੇ।
ਹਾਂਜੀ ਹਾਂਜੀ।
ਜੇ ਮੈਂ ਵੀ ਖਾਊਂਗਾ ਮੇਰੇ ਵੀ ਪੈਣਗੇ।
ਹਾਂ,
ਪਰ ਉਹ ਦਾਨ ਜੇ ਇਹਨਾਂ ਬੱਚਿਆਂ ਤੇ ਲੱਗ ਜਾਵੇ, ਇਹਨਾਂ ਦਾ ਭਵਿੱਖ ਬਣ ਜਾਵੇ, ਤਾਂ ਉਹਦੇ ਵਰਗੀ ਕੋਈ ਰੀਸ ਨਹੀਂ।
ਹਾਂਜੀ, ਬਸ ਮੇਰੀ ਤਾਂ
ਰੀਸ ਨਹੀਂ, ਇਹ ਵੀ ਤੁਹਾਨੂੰ ਵੱਡੇ ਹੋ ਕੇ ਫਿਰ
ਹਾਂ,
ਇਹੀ ਬੇਨਤੀ ਹੈ ਵੀ
ਕਰਨਗੇ ਵੀ
ਦੇਖੋ ਜੇ ਤੁਸੀਂ ਮੈਨੂੰ, ਹਾਂ,
ਹੁਣ ਸਾਰੇ ਮਤਲਬ ਟੈਨਸ਼ਨ ਇਹੀ ਹੈ ਮਾਤਾ ਦਾ ਭੋਗ ਤੋਂ ਬਾਅਦ ਜਿਵੇਂ ਤੁਸੀਂ ਬੈਠ ਕੇ।
ਮੈਂ ਅੱਜ ਤੁਹਾਡੇ ਘਰੇ ਤਾਂ ਆਇਆ, ਇੱਕ ਤਾਂ ਦੇਖੋ ਮੈਂ ਅੱਜ ਫ੍ਰੀ ਸੀ ਹਨਾ, ਤਾਂ ਆ ਗਿਆ।
ਨਹੀਂ, ਬਹੁਤ ਬਹੁਤ ਵਧੀਆ ਤੁਸੀਂ। ਹਾਂ, ਠੀਕ।
ਤੁਸੀਂ ਮੈਨੂੰ ਇੱਕ ਵਾਰੀ ਕਹਿ ਤਾ ਕਿ ਜੀ ਬੱਚੇ ਇਹਨਾਂ ਨੂੰ ਰੱਖਣੇ ਨੇ, ਕੋਈ ਮੈਂ ਦੂਜਾ ਸਵਾਲ ਨਹੀਂ ਕਰੂੰਗਾ ਹਨਾ, ਕਿਉਂਕਿ ਮਾਂ ਨੇ ਜੀਂਦੇ ਜੀ ਮੈਨੂੰ ਵਾਅਦਾ ਕੀਤਾ ਸੀ ਇਹ ਬੱਚੇ ਰੱਖਣ।
ਹਾਂਜੀ।
ਪਰ ਇਹਦੇ ਨਾਲ ਨਾਲ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਇਹ ਬੱਚੇ ਬੋਝ ਨਾ ਬਣਨ ਇਹਨਾਂ ਮਾਂ ਤੇ।
ਹਾਂ, ਬੋਝ ਨਾ ਬਣਨਾ।
ਹਾਂ, ਇਹ ਨਾ ਹੋਵੇ ਬੱਚੇ ਤਰਸਨ, ਕੋਈ ਰੋਟੀ ਨਾ ਚੱਜ ਦੀ ਮਿਲੇ, ਕੱਪੜੇ ਨਾ, ਕਿਉਂਕਿ ਇਹਨਾਂ ਦੇ ਵੀ ਘਰ ਦੇ ਹਾਲਾਤ ਆ ਜਿਹੜੇ ਕੋਈ, ਦੇਖੋ ਇਹਨਾਂ ਦੇ ਵੀ ਘਰ ਦੇ ਗੇਟ ਗੂਟ ਹੈ ਨਹੀਂ।
ਹਾਂ, ਫਿਰ ਇਹ ਨਾ ਨਾਲੇ ਹਾਂ, ਨਾ ਨਾ, ਠੀਕ ਹੈ। ਚਲੋ ਇਹਨਾਂ ਦੀ ਵਿਚਾਰਿਆਂ ਦੀ ਜ਼ਿੰਦਗੀ ਬਣੇ ਬੱਚਿਆਂ ਦੀ।
ਮੈਂ ਮਾਫੀ ਚਾਹੁੰਦਾ, ਮੈਂ ਵਚਨ ਕਰ ਰਿਹਾ, ਪਰ
ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਹੁਤ ਔਖਾ ਹੈ ਜੀ ਇਹਨਾਂ ਦਾ।
ਮੇਰੇ ਕੋਲ ਮੈਂ ਹਾਂ ਨਾ, ਮੈਂ ਐਵੇਂ ਕਹਾਂ ਜੀ ਕਿ ਮੈਂ ਨਹੀਂ ਕਰ ਸਕਦਾ। ਬਾਕੀ ਜੇ ਤੁਸੀਂ ਫਿਰ ਵੀ ਕਹੋਗੇ ਪਿੰਡ ਵਾਲੇ ਕਿ ਨਹੀਂ ਜੀ ਸਾਡਾ ਇਹੀ ਡਿਸੀਜਨ ਹੈ, ਬੱਚੇ ਇਹ ਸਾਂਭੇਗੀ, ਤਾਂ ਮੇਰੇ ਸਿਰ ਮੱਥੇ। ਜੇ ਤੁਸੀਂ ਕਹੋਗੇ ਕਿ ਜੀ ਬੱਚੇ ਅਡਾਪਟ ਕਰਾਣੇ ਨੇ ਸਰਕਾਰੀ ਪ੍ਰੋਸੈਸ ਦੇ ਥਰੂ, ਉਹ ਵੀ ਪੂਰੇ ਧਿਆਨ ਨਾਲ ਮੈਨੂੰ ਪੁੱਛਣਾ ਕਿੱਥੇ ਚੱਲੇ ਨੇ, ਕਿਉਂ ਚੱਲੇ ਨੇ, ਚਾਰ ਬੰਦਿਆਂ ਕੋਲ ਸਲਾਹ ਲਓ,
ਹਾਂਜੀ।
ਹਾਂਜੀ
ਆਪਣੇ ਇਲਾਕੇ ਦੇ ਸਰਪੰਚ, ਪੰਚ ਜਾਂ ਕਾਉਂਸਲਰ ਜਾਂ ਤੁਹਾਡੇ SHO ਕੋਲ ਸਲਾਹ ਲਓ ਕਿ ਭਾਈ ਕਿਤੇ ਅਨਮੋਲ ਬੇਵਕੂਫ ਤਾਂ ਨਹੀਂ ਬਣਾ ਰਿਹਾ।
ਹਾਂਜੀ। ਹਾਂਜੀ ਹਾਂਜੀ।
ਤਾਂ ਸਾਰਾ ਕੁਝ ਕਰਕੇ ਤੁਸੀਂ ਮੈਨੂੰ ਸੇਵਾ ਦਾ ਹੁਕਮ ਲਾਇਓ।
ਨਹੀਂ ਨਹੀਂ। ਹਾਂਜੀ ਹਾਂਜੀ, ਠੀਕ।
ਹਾਂ ਹਾਂ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਭੈਣ ਜੀ, ਆਪਸ 'ਚ ਬੈਠੋ, ਤੁਸੀਂ ਮੇਰੇ ਵੱਡੀ ਭੈਣ ਹੋ।
ਠੀਕ ਹੈ ਜੀ। ਹਾਂਜੀ। ਬਿਲਕੁਲ।
ਤੇ ਨਹੀਂ ਨਹੀਂ ਨਹੀਂ, ਮੈਂ ਜਾਣਾ, ਮੇਰਾ ਨਾ ਐਕਚੁਅਲੀ ਕੋਈ ਮੇਰਾ ਕੋਈ,
ਸਰ ਬੈਠੋ ਚਾਹ।
ਨੰਬਰ ਲੈ ਲਓ ਬਾਬਾ ਜੀ,
ਹਾਂ, ਮੇਰਾ ਕੋਈ ਵੇਟ ਕਰ ਰਿਹਾ।
ਨਹੀਂ ਹੈਗਾ ਬਾਬਾ ਜੀ, ਮੈਂ
ਹਾਂਜੀ।
ਸਚਿਨ ਭਾਜੀ ਕਿੱਥੇ ਗਏ?
ਦੇ ਦੂੰਗੀ।
ਮੇਰਾ ਕੋਈ ਵੇਟ ਕਰ ਰਿਹਾ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਬੈਠਣ ਦੀ
ਹੈਗਾ ਮੇਰੇ ਕੋਲ ਨੰਬਰ।
ਬਸ ਉਹ
ਕਸ਼ਟ ਨਹੀਂ ਕੀਤਾ।
ਕੋਈ ਨਹੀਂ, ਆਪਾਂ ਬੁਲਾ ਲਾਂਗੇ।
ਜੇ ਤੁਸੀਂ ਬਾਪੂ ਜੀ ਇਹਨਾਂ ਨੇ ਬੱਚੇ ਰੱਖਣੇ ਵੀ ਹੋਏ ਨਾ, ਤਾਂ ਫਿਰ ਵੀ ਸਾਰੀ ਜ਼ਿੰਦਗੀ ਪੜ੍ਹਾਈ ਦਾ
ਹਾਂ,
ਅਸੀਂ ਸਮਝਾਵਾਂਗੇ ਇਹਨਾਂ ਨੂੰ,
ਖਰਚਾ ਅਸੀਂ ਕਰਾਂਗੇ। ਹਾਂ,
ਅਸਲ
ਹਾਂ।
ਸਾਰੀ ਗੱਲ ਬਹਿ ਕੇ ਕਰਾਂਗੇ।
ਅਸੀਂ ਪੜ੍ਹਾਈ ਦਾ ਖਰਚਾ ਫਿਰ ਵੀ ਕਰਾਂਗੇ।
ਮੈਂ ਤੁਹਾਨੂੰ ਮੇਨ ਚੀਜ਼ ਦੱਸ ਦਿੱਤੀ ਹੈ ਵੀ ਇਸ ਕਰਕੇ ਮਾੜੀ ਜਿਹੀ ਬੰਦੇ ਨੂੰ ਟੈਨਸ਼ਨ ਹੁੰਦੀ ਹੈ, ਚਲੋ ਹੁੰਦਾ ਵੀ ਹੈ, ਪਰ
ਇੰਨਾ ਚਲੋ ਬੱਚਿਆਂ ਦੀ ਹੈਲਪ ਕਰਦੇ ਰਹੋ ਚਲੋ।
ਤੁਹਾਡਾ ਜੋ ਹੁਕਮ ਹੋਇਆ ਬਾਪੂ ਜੀ, ਜੋ ਹੁਕਮ ਹੋਇਆ, ਜੋ ਹੁਕਮ ਹੋਇਆ ਸਿਰ ਮੱਥੇ।
ਫਿਰ ਹਾਂ, ਫਿਰ ਆਪਣਾ ਬੈਠ ਕੇ ਆਰਾਮ ਦੇ ਨਾਲ। ਹਾਂਜੀ, ਮਹਾਰਾਜ।
ਤੁਸੀਂ ਦੱਸ ਦਿਓ ਕਿ ਬਸ ਇਹ ਬੱਚੇ ਰੁਲਣੇ ਨਹੀਂ ਚਾਹੀਦੇ। ਇਹ ਨਾ ਹੋਵੇ ਮੈਂ 6 ਮਹੀਨਿਆਂ ਬਾਅਦ ਪਤਾ ਕਰਨਾ ਆਵਾਂ ਬੱਚਿਆਂ ਦਾ, ਵਿਚਾਰਿਆਂ ਦਾ ਕੋਈ ਹਾਲਾਤ ਨਹੀਂ, ਕੋਈ ਸਿਰ, ਉਹ ਬੜਾ ਪਾਪ ਹੈ।
ਹਾਂ ਹਾਂਜੀ। ਹਾਂਜੀ ਹਾਂਜੀ। ਹਾਂ, ਪਾਪ ਲੱਗਦਾ, ਹਾਂਜੀ।
ਹਾਂਜੀ ਹਾਂਜੀ, ਠੀਕ।
ਤੁਸੀਂ ਰੱਖ ਲਓ 6 ਮਹੀਨੇ, ਸਾਲ ਰੱਖ ਲਓ, ਦੇਖ ਲਓ, ਹਨਾ, ਕਿਉਂਕਿ ਆਪਾਂ ਬੱਚਿਆਂ ਨੂੰ ਪੁੱਛਾਂਗੇ ਤਾਂ ਵਿਚਾਰੇ ਬੱਚੇ ਹੈ, ਉਹਨਾਂ ਨੂੰ ਤਾਂ ਸਮਝਾਉਣਾ ਪੈਣਾ ਉਹਨਾਂ ਦਾ ਚੰਗਾ ਮਾੜਾ ਕੀ ਹੈ।
ਹਾਂਜੀ, ਹਾਂ। ਇਹਨਾਂ ਨੂੰ ਕੀ ਪਤਾ। ਹਾਂਜੀ ਹਾਂਜੀ।
ਤੇ ਬਾਕੀ ਬਸ ਸਚਿਨ ਭਾਜੀ ਇਹਨਾਂ ਨਾਲ ਇਹੀ ਗੱਲ ਹੋਈ ਹੈ ਕਿ ਤੁਸੀਂ ਸਲਾਹ ਕਰ ਲਓ ਤੇ ਬਾਕੀ ਜੋ ਵੀ ਤੁਹਾਡਾ
ਹਾਂ।
ਸ਼ਨੀਵਾਰ।
ਭੋਗ ਤੋਂ ਬਾਅਦ ਦੱਸ ਦੇਣਗੇ। ਬਾਪੂ ਜੀ ਨੂੰ ਨੰਬਰ ਲਿਖਾ ਦਿਓ ਆਪਣਾ, ਇਹਨਾਂ ਦਾ ਨੰਬਰ ਫੀਡ ਕਰ ਲਓ ਬਾਪੂ ਜੀ ਦਾ, ਤੇ ਇਹਨਾਂ ਦੇ ਭੋਗ ਤੱਕ ਦੀ ਵੇਟ ਕਰ ਲਓ ਤੇ ਕੋਈ ਦਿੱਕਤ ਨਾ ਆਵੇ।
ਭੋਗ ਹੈ। ਭੋਗ ਤੋਂ ਬਾਅਦ ਮੇਰਾ 90 13
ਠੀਕ ਹੈ ਜੀ। ਹੋਰ ਪੁੱਤਰ ਤੁਹਾਨੂੰ ਕੁਛ ਚਾਹੀਦਾ ਤਾਂ ਨਹੀਂ ਹੈ?
38 410 ਹਾਂਜੀ।
ਫੋਨ ਦਾਦੀ ਦਾ? ਵਾਹਿਗੁਰੂ।
6 2 ਕੋਈ ਗਰੰਟੀ ਨਹੀਂ।
ਬਹੁਤ ਦੁੱਖਾਂ ਦਾ ਪਹਾੜ ਇਸ ਪਰਿਵਾਰ ਦੇ ਉੱਤੇ ਡਿੱਗਿਆ। ਤਕਰੀਬਨ ਅੱਜ ਤੋਂ 7-8 ਸਾਲ ਪਹਿਲਾਂ ਸੁਰਿੰਦਰ ਕੌਰ ਮਾਤਾ ਜੀ ਸਾਡੇ ਕੋਲ ਆਪਣੇ ਬੇਟੇ ਦੇ ਲਈ ਹੈਲਪ ਲੈਣ ਲਈ ਆਏ ਕਿਡਨੀ ਟਰਾਂਸਪਲਾਂਟ ਲਈ। ਤੇ ਕਿਡਨੀ ਟਰਾਂਸਪਲਾਂਟ ਦੇ ਪੈਸੇ ਵੀ ਇਕੱਠੇ ਹੋਏ ਇਹਨਾਂ ਦੇ, 3-4 ਲੱਖ ਰੁਪਈਆ ਕਿਡਨੀ ਟਰਾਂਸਪਲਾਂਟ ਤੇ ਲੱਗਣਾ ਸੀ। ਮਾਤਾ ਨੂੰ ਡੋਨਰ ਡੋਨੇਸ਼ਨ ਵੀ ਦੇ ਗਿਆ। ਕਿਡਨੀ ਟਰਾਂਸਪਲਾਂਟ ਦੀ ਤਿਆਰੀ ਹੋ ਗਈ, ਪਰ ਇਹਨਾਂ ਦੀ ਜਿਹੜੀ ਮੰਮੀ ਸੀ, ਉਹ ਪੇਸ਼ੈਂਟ ਦੀ ਵਾਈਫ, ਉਹ ਛੱਡ ਕੇ ਚਲੀ ਗਈ। ਤੇ ਜਿਹੜੀ ਕਿਡਨੀ ਦੇਣੀ ਸੀ ਉਸ ਲੇਡੀ ਨੇ, ਉਹ ਨਹੀਂ ਦੇ ਪਾਈ। ਫਿਰ ਕਿਡਨੀ ਟਰਾਂਸਪਲਾਂਟ ਕੈਂਸਲ ਹੋ ਗਿਆ। ਫਿਰ ਇਹਨਾਂ ਦੀ ਦਾਦੀ ਨੇ ਸਲਾਹ ਕੀਤੀ ਜੀ ਹੁਣ ਕਿਡਨੀ ਮੈਂ ਦਊਂਗੀ।
ਪਰ ਉਹਦੇ ਦਰਮਿਆਨ ਉਹ ਬੱਚਾ ਪੂਰਾ ਹੋ ਗਿਆ, ਇਹਨਾਂ ਦਾ ਪਾਪਾ, ਮਤਲਬ ਉਹ ਮਾਤਾ ਦਾ ਬੇਟਾ ਪੂਰਾ ਹੋ ਗਿਆ। ਫਿਰ ਮਾਤਾ ਨੂੰ ਅਧਰੰਗ ਦਾ ਅਟੈਕ ਆ ਗਿਆ। ਤਕਰੀਬਨ 7 ਸਾਲਾਂ ਤੋਂ ਇਹ ਪਰਿਵਾਰ ਦੀ ਰਾਸ਼ਨ ਦੀ, ਦਵਾਈਆਂ ਦੀ, ਕੱਪੜੇ ਦੀ, ਲੀੜੇ ਦੀ A to Z ਜਿਹੜੀ ਸੇਵਾ ਉਹ Ek Zaria ਫਾਊਂਡੇਸ਼ਨ ਵੱਲੋਂ ਹੋਈ ਹੈ ਪਿਛਲੇ 7-8 ਸਾਲਾਂ ਤੋਂ। ਤੇ ਮਹਾਰਾਜ ਸੇਵਾ ਲੈਂਦੇ ਸੀਗੇ। ਹੁਣ ਜਿਹੜੀ ਇਹਨਾਂ ਦੀ ਦਾਦੀ ਜੀ ਵੀ ਪਰਸੋਂ ਡੈਥ ਹੋ ਗਈ ਹੈ। ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਤੁਹਾਡੇ ਕੀ ਵਿਚਾਰ ਹੋਏ ਤੁਸੀਂ ਵੀ ਦੱਸਿਓ, ਤੇ ਬਾਕੀ ਪਰਿਵਾਰ ਨਾਲ ਗੱਲਬਾਤ ਕਰਕੇ ਤੁਹਾਨੂੰ ਅਸੀਂ ਰੂਬਰੂ ਕਰਾਂਗੇ ਕਿ ਹੁਣ ਅਸੀਂ ਕੀ ਕਰਨਾ ਕੀ ਨਹੀਂ ਕਰਨਾ। ਅਰਦਾਸ ਕਰਿਓ ਤੁਸੀਂ ਮਹਾਰਾਜ ਅੱਗੇ ਕਿ ਇਹ ਬੱਚਿਆਂ ਦਾ ਫਿਊਚਰ ਹੈ ਜਿਹੜਾ ਉਹ ਬਹੁਤ ਚੰਗਾ ਬਣੇ, ਕਿ ਇਹਨਾਂ ਦੀ ਮਾਂ ਪਛਤਾਵੇ ਜਿਹੜੀ ਇਹਨਾਂ ਨੂੰ ਛੱਡ ਕੇ ਗਈ ਹੈ, ਕਿ ਕਲਯੁੱਗ ਦੇ ਵਿੱਚ ਬੜਾ ਔਖਾ ਇੱਕ ਮਾਂ ਦਾ ਛੱਡਣਾ। ਤੁਸੀਂ ਦੇਖੋ ਇਹ ਵਿਚਾਰੇ ਗਵਾਂਢੀ ਨੇ ਤੇ ਇਹ ਉਹਨਾਂ ਨੂੰ ਛੱਡਣਾ ਨਹੀਂ ਚਾਹੁੰਦੇ ਕਿ ਬੱਚੇ ਮੈਂ ਰੱਖਣੇ, ਤੇ ਇੱਕ ਉਹ ਮਾਂ ਜਿਹੜੀ ਛੱਡ ਕੇ ਚਲੀ ਗਈ, ਇਹ ਬੜਾ ਵੱਡਾ ਦੁਨੀਆ। ਚਲੋ ਮਹਾਰਾਜ ਦੇ ਰੰਗ ਨੇ, ਇਹਦੇ ਤੇ ਅਸੀਂ ਕੀ ਕਿੰਤੂ ਪਰੰਤੂ ਕਰ ਸਕਦੇ, ਇੱਕ ਉਹ ਵੀ ਮਾਂ ਹੈ, ਇੱਕ ਇਹ ਵੀ ਮਾਂ ਹੈ। ਤੇ ਮਹਾਰਾਜ ਕਿਰਪਾ ਕਰਨ, ਤੁਸੀਂ ਅਰਦਾਸ ਕਰਿਓ ਇਹਨਾਂ ਬੱਚਿਆਂ ਦੀ ਜ਼ਿੰਦਗੀ ਅਗਲੀ ਵਧੀਆ ਬਤੀਤ ਹੋਵੇ। ਤੇ ਠੀਕ ਹੈ ਜੀ, ਤੁਸੀਂ ਸਲਾਹ ਕਰ ਲਿਓ, ਜੋ ਵੀ ਤੁਹਾਡਾ ਹੁਕਮ ਹੋਇਆ ਮੈਨੂੰ ਜ਼ਰੂਰ ਦੱਸਿਓ। ਠੀਕ ਹੈ ਪੁੱਤਰ ਜੀ, ਜੱਫੀ ਪਾ ਲਓ ਘੁੱਟ ਕੇ, ਮਿਲਿਓ ਫਿਰ ਮੈਨੂੰ। ਠੀਕ ਹੈ ਪੁੱਤਰ, ਧਿਆਨ ਰੱਖਿਓ ਤੁਸੀਂ ਵੀ ਬੇਟਾ, ਕੋਈ ਦਿੱਕਤ ਹੋਈ ਮੈਨੂੰ ਦੱਸ ਦਿਓ। ਅਸੀਂ ਜਦੋਂ ਤੱਕ ਹੈਗੇ ਹਾਂ ਜੀ, ਸਾਡੇ ਜਿੰਨੇ ਕੁ ਸਾਹ ਮਹਾਰਾਜ ਨੇ ਬਖਸ਼ੇ ਨੇ, ਅਸੀਂ ਤੁਹਾਡੇ ਨਾਲ। ਠੀਕ ਹੈ ਜੀ।
ਹੈਗੇ 5 ਮਿੰਟ
ਨਹੀਂ ਨਹੀਂ ਨਹੀਂ, ਮੈਨੂੰ ਨਾ ਵੇਟ ਕਰ ਰਿਹਾ ਕੋਈ, ਮੈਂ ਤੁਹਾਡੀ ਜ਼ਰੂਰ ਵੇਟ ਕਰਦਾ। ਤੁਸੀਂ ਧਿਆਨ ਰੱਖਿਓ, ਤੁਹਾਡੇ ਕੋਲ ਨੰਬਰ ਹੈਗਾ, ਮੈਨੂੰ ਕਾਲ ਕਰ ਲਿਓ।
ਕੋਈ ਗੱਲ ਨਹੀਂ।
ਠੀਕ ਹੈ ਬਾਪੂ ਜੀ, ਬੜਾ ਧੰਨਵਾਦ ਜੀ, ਬਹੁਤ ਧੰਨਵਾਦ ਜੀ, ਸ਼ੁਕਰ ਹੈ ਜੀ, thank you ਜੀ, thank you, thank you. ਧਿਆਨ ਰੱਖੋ ਜੀ, ਧਿਆਨ ਰੱਖੋ, ਧਿਆਨ ਰੱਖੋ।